ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ। ਲਓ ਜੀ, ਦੁਬਾਰਾ ਫੇਰ ਠੰਡ ਹੋ ਗਈ ਆ, ਗੜੇ ਮਾਰੀ ਕਾਫੀ ਹੋਈ ਆ ਹਨਾ, ਬਹੁਤ ਜ਼ਿਆਦਾ। ਕੋਈ ਕੋਈ ਪਿੰਡ ਵਿੱਚ ਤਾਂ ਮਤਲਬ ਇੱਦਾਂ ਫਰਸ਼ ਹੀ ਚਿੱਟੇ ਹੋਏ ਪਏ ਸੀ, ਇੰਨੀ ਗੜੇਮਾਰੀ ਹੋਈ ਆ ਹਨਾ, ਬਹੁਤ ਜ਼ਿਆਦਾ ਗੜੇ ਪਏ ਆ। ਤੇ ਸਾਡੇ ਇੰਨੇ ਨਹੀਂ ਪਏ ਹੈਗੇ, ਸੀਗੇ ਪਰ ਇੰਨੇ ਨਹੀਂ ਸੀਗੇ। ਤੇ ਪਰ ਠੰਡ ਨਾ ਕਾਫੀ ਹੋ ਗਈ ਆ ਦੁਬਾਰਾ, ਠਾਰੀ ਜੀ ਹੋਣ ਲੱਗ ਗਈ, ਪਾਣੀ ਵੀ ਦੁਬਾਰਾ ਠੰਡਾ ਠੰਡਾ ਲੱਗਣ ਲੱਗ ਗਿਆ ਹਨਾ। ਭਾਂਡੇ ਭੁੰਡੇ ਜਦੋਂ ਚੱਕਦੇ ਆ ਤੇ ਦੁਬਾਰਾ ਸ਼ਾਲ ਕੋਟੀਆਂ ਲੈਣੀਆਂ ਸ਼ੁਰੂ ਕਰਤੀਆਂ। ਮੈਂ ਵੈਸੇ ਸਾਰੇ ਕੱਪੜੇ ਰੱਖੇ ਨਹੀਂ ਸੀਗੇ, ਮੈਨੂੰ ਪਤਾ ਸੀ, ਮੈਂ ਕਿਹਾ ਬਾਰਿਸ਼ ਹੋਊਗੀ, ਕਿਉਂਕਿ ਮੌਸਮ ਹੀ ਇੱਦਾਂ ਦਾ ਹੁੰਦਾ ਸੀਗਾ, ਰੋਜ਼ ਹੀ ਬੱਦਲ, ਰੋਜ਼ ਹੀ ਬੱਦਲ। ਤੇ ਮੈਂ ਕਿਹਾ ਜੇ ਠੰਡ ਹੋ ਗਈ ਨਾ ਫਿਰ ਵੀ ਔਖਾ ਹੋ ਜਾਊਗਾ। ਸਰਗੁਣ ਦੇ ਵੀ ਮੈਂ ਘੱਟ ਕੱਪੜੇ ਰੱਖੇ ਸੀਗੇ ਥੋੜ੍ਹੇ ਜਿਹੇ, ਮਤਲਬ ਹਲਕੇ ਹਲਕੇ ਜਿਹੇ ਰੱਖ ਹੀ ਲਏ ਸੀ ਗਰਮ, ਜ਼ਿਆਦਾ ਜਿਹੜੇ ਗਰਮ ਸੀਗੇ ਉਹ ਰੱਖੇ ਸੀ। ਆਪਣੇ ਵੀ ਮੈਂ ਇੱਦਾਂ ਹੀ ਸੀਗਾ ਹੈ ਨਾ। ਅਤੇ ਉਹੀ ਗੱਲ ਹੋਈ ਵੀ ਹੁਣ ਕੱਪੜੇ ਲੈਣੇ ਪੈਂਦੇ ਆ ਹੈ ਨਾ। ਸ਼ਾਲ ਕੋਟੀ ਕੋਟੀ ਮੈਂ ਮੈਥੋਂ ਸਾਰਾ ਦਿਨ ਨਹੀਂ ਲਈ ਹੈਗੀ ਕੱਲ੍ਹ, ਕਿਉਂਕਿ ਧੁੱਪ ਜੇ ਹੁੰਦੀ ਵੀ ਆ ਤਾਂ ਵੀ ਮਤਲਬ ਠਾਰੀ ਜਿਹੀ ਹੁੰਦੀ ਆ ਹੈ ਨਾ, ਕਾਫੀ ਹਵਾ ਹੁਵਾ ਚੱਲਦੀ ਆ, ਠੰਡੀ ਠੰਡੀ ਹਵਾ ਲੱਗਦੀ ਆ। ਅਤੇ ਇਹ ਨਾ ਜਿਹੜਾ ਸਾਡੇ ਪਿੰਡ ਮੇਲਾ ਸੀਗਾ, ਉੱਥੋਂ ਲੈ ਕੇ ਆਏ ਸੀ ਬੱਚੇ, ਅਤੇ ਬੱਚੇ ਨਾ ਇਹਨੂੰ ਹੱਥ ਨਹੀਂ ਲਗਾਉਂਦੇ ਹੈਗੇ, ਇਹ ਤੋਂ ਡਰਦੇ ਆ ਹੈ ਨਾ। ਮੈਂ ਇਹਨਾਂ ਦਾ ਡਰ ਭਜਾਉਣ ਲਈ ਇਹਨਾਂ ਨੂੰ ਸੋਚਦੀ ਸੀ ਵੀ ਇਹਨਾਂ ਦੇ ਉੱਪਰ ਮੂੰਹ ਦੇ ਪਾਵਾਂ ਮਾਸਕ ਜਿਹਾ ਇਹ, ਅਤੇ ਵੀ ਇਹ ਖੇਡਣ ਹੈ ਨਾ। ਬੱਚਿਆਂ ਦੇ ਨਾਲ ਨਾ ਬੱਚੇ ਹੋਣਾ ਪੈਂਦਾ ਵਾ, ਜੇ ਆਪਾਂ ਬੱਚਿਆਂ ਨੂੰ ਖੇਡ ਲਾਉਣਾ ਚਾਹੁੰਦੇ ਹਾਂ। ਹੁਣ ਬੇਟੀ ਇਸ ਟਾਈਮ ਮੇਰੀ ਨਾ ਥੋੜ੍ਹਾ ਜਿਹਾ ਕਰਦੀ ਆ, ਇਹ ਤੰਗ ਕਰ ਰਹੀ ਆ ਅੱਜ ਕੱਲ੍ਹ ਫੇਰ ਦੁਬਾਰਾ। ਅਤੇ ਜੇ ਹੁਣ ਮਤਲਬ ਬੱਚਿਆਂ ਨੂੰ ਆਪਾਂ ਬੱਚਿਆਂ ਦੀ ਤਰ੍ਹਾਂ ਟਰੀਟ ਕਰਾਂਗੇ ਨਾ, ਫਿਰ ਬੱਚੇ ਖੁਸ਼ ਹੁੰਦੇ ਆ, ਫਿਰ ਉਹ ਖੇਡ ਪੈ ਜਾਂਦੇ ਆ ਹੈ ਨਾ ਥੋੜ੍ਹਾ ਹੌਲੀ ਹੌਲੀ, ਵੀ ਚਲੋ ਆਪਾਂ ਆਪਣੇ ਕੰਮ ਕਰ ਲੈਂਦੇ ਹਾਂ। ਅਤੇ ਫਿਰ ਵੀ ਬਸ ਇੱਦਾਂ ਹੀ ਕਹੀ ਜਾਂਦੀ ਸੀ ਵੀ ਮੈਨੂੰ ਚੱਕੋ, ਆ ਦੇਖੋ ਹੈ ਨਾ, ਮੈਂ ਉਤਾਰਦੀ ਸੀ, ਫਿਰ ਵੀ ਕਹਿੰਦੀ ਆ ਨਹੀਂ ਮੈਨੂੰ ਚੱਕੋ। ਅਤੇ ਫਿਰ ਹੁਣ ਕੰਮ ਤਾਂ ਕਰਨਾ ਹੀ ਆ, ਕਦੇ ਚੱਕ ਕੇ ਕਰਦੀ ਹਾਂ, ਕਦੇ ਇਹਨੂੰ ਉਤਾਰ ਕੇ ਕਰਦੀ ਹਾਂ। ਅਤੇ ਮੈਂ ਇੱਥੇ ਆਪਣੇ ਬੈੱਡ ਸ਼ੀਟਾਂ ਵਗੈਰਾ ਠੀਕ ਕਰਕੇ ਸਾਰੀਆਂ, ਫਿਰ ਲੱਗ ਗਈ ਸੀਗੀ ਰੋਟੀ ਬਣਾਉਣ ਮਾਰਨਿੰਗ ਦੀ। ਬੱਚੇ ਗਏ ਆ ਪੇਪਰ ਦੇਣ, ਉਹਨਾਂ ਦਾ ਟਿਫਨ ਕੋਈ ਨਹੀਂ ਜਾਂਦਾ ਹੈਗਾ, ਕਿਉਂਕਿ ਬਸ ਘਰੋਂ ਹੀ ਬਸ ਥੋੜ੍ਹੀ ਥੋੜ੍ਹੀ ਪਰੌਂਠੀ, ਅੱਧੀ ਅੱਧੀ ਪਰੌਂਠੀ ਖਾ ਕੇ ਚਲੇ ਜਾਂਦੇ ਆ।
ਉਹ ਤਾਂ ਇੰਟਰਵਿਊ ਕਰਦੀ ਪਈ ਆ।
ਸਰਗੁਣ, ਰਣਵੀਰ, ਉਹਨੂੰ ਹੱਥ ਨਹੀਂ ਲਾਉਣਾ, ਇਧਰ ਆਓ। ਕਾਹਦਾ ਪੇਪਰ ਹੈ ਤੁਹਾਡਾ?
ਹਿੰਦੀ ਦਾ।
ਹਿੰਦੀ ਦਾ? ਕੀ ਸੁਣਾ ਕੇ ਆਉਂਗੇ ਫਿਰ, ਕਿਹੜੀ ਪੋਇਮ?
Zero one two.
Hindi. ਉਮੜ ਗੁਮੜ ਕਰ।
ਗੁਮਰ ਗੁਮਰ ਆ ਲਿਆ ਟੀ ਟੀ Mama,
new pencil ਕਿੱਥੇ ਪਾਈ? ਅੱਛਾ,
you pencil ਮੇਰੇ
ਉਹ ਇੱਥੇ ਹੀ ਰਹਿੰਦੀਆਂ, ਆਪਾਂ ਕਿੱਥੇ ਰਹਿਣਾ।
ਚਲੋ ਖੇਡ ਲਓ ਫਿਰ।
ਸਰਗੁਣ ਨੂੰ ਆਈ ਆ ਨੰਨੀ, ਨੰਨੀ ਆ, ਨੀਨੀ ਆਈ,
ਓ ਮੈਂ ਸਵਾ ਦੋ ਸਵਾ ਦੋ।
ਨੀਨੀ ਆ ਰਹੀ ਆ, ਬਹੁਤ ਜ਼ਿਆਦਾ ਨੀਂਦ ਆ ਰਹੀ ਆ। ਮੈਂ ਬਣਾਉਂਦੀ ਸੀ ਰੋਟੀ ਤੇ ਹੁਣ ਮੈਂ ਇਹਨੂੰ ਪਹਿਲਾਂ ਸੁਲਾ ਕੇ ਫੇਰ ਕੰਮ ਕਰੂੰਗੀ ਬਾਕੀ। ਹੁਣ ਨੀਂਦ ਆ ਰਹੀ ਆ, ਕਦੋਂ ਕੁ ਉੱਠੀ ਤੇ ਕਦੋਂ ਕਹਿੰਦੇ ਸੌਣਾ ਵੀ ਆ। ਇਦਾਂ ਹੁੰਦਾ ਨਾ ਮਾਰਨਿੰਗ ਦਾ, ਬਹੁਤ ਛੇਤੀ ਬਸ ਘੰਟੇ ਕੁ ਬਾਅਦ ਹੀ ਕਹਿ ਦਿੰਦੀ ਆ, ਮੈਨੂੰ ਦੁਬਾਰਾ ਸੁਲਾ ਦਿਓ। ਚੱਲ ਫਿਰ ਚੱਲ, ਚਲੋ ਵੀ ਨੀਨੀ ਕਰ ਲਈਏ ਅਸੀਂ।
ਹਮ
ਸਾਡਾ ਦਰਵਾਜ਼ਾ ਬੰਦ ਕਰ ਦਿਓ, ਠੀਕ ਆ?
Bye everyone.
ਅਸੀਂ ਨੀਨੀ ਕਰ ਲਈਏ, ਗੁੱਡ Night ਕਰ ਦਈਏ, good night ਕਰ।
Hey. Good night. Okay.
Good night ਨਹੀਂ ਹੋਈ ਹਜੇ ਤਾਂ, ਗੁੱਡ ਮਾਰਨਿੰਗ ਹੋਈ ਸੀ। Good morning, good morning.
Bye.
ਚਲ
ਚਲੋ
ਬੇਟੀ ਨੂੰ ਸੁਲਾ ਕੇ ਫਿਰ ਰੋਟੀ ਪਾਣੀ ਖਾਧਾ, ਫਿਰ ਉਸ ਤੋਂ ਬਾਅਦ ਭਾਂਡੇ ਭੁੰਡੇ ਚੱਕੇ ਤੇ ਮੰਮੀ ਲੱਗੇ ਹੋਏ ਸੀ ਇੱਥੇ ਬਾਅਦ ਵਿੱਚ ਸਾਰਾ ਕੰਮ ਨਿਬੜਨ ਤੋਂ ਬਾਅਦ ਝਾੜੂ ਲਾਉਣ, ਤੇ ਮੈਂ ਕਿਚਨ 'ਚ ਲੱਗੀ ਹੋਈ ਸੀਗੀ। ਮੰਮੀ ਕਹਿੰਦੇ ਚੱਲ ਮੈਂ ਲਾ ਦਿੰਨੀ ਆ ਝਾੜੂ। ਤੇ ਸਵੇਰੇ ਸਵੇਰੇ ਤਾਂ ਕਾਹਦਾ ਝਾੜੂ ਪੋਚਾ ਹੁੰਦਾ, ਤੁਹਾਨੂੰ ਪਤਾ ਹੀ ਆ ਨਾ, ਸਾਰੇ ਤਾਂ ਇੱਥੇ ਘਰੇ ਫਿਰਦੇ ਹੁੰਦੇ ਆ ਤੇ ਸਿਸਟਰ ਕਰਕੇ ਜਾਂਦੀ ਆ, ਪਰ ਉਹਦਾ ਕੋਈ ਇੰਨਾ ਫਾਇਦਾ ਨਹੀਂ ਹੁੰਦਾ ਹੈਗਾ ਸਵੇਰੇ ਸਵੇਰੇ ਝਾੜੂ ਪੋਚੇ ਦਾ। ਤੇ ਬਾਅਦ ਵਿੱਚ ਫਿਰ ਝਾੜੂ ਝੂੜੂ ਲਾ ਦਿੰਦੇ ਆ। ਦੇਖੋ ਬੈੱਡ ਦੇ ਥੱਲੇ ਕਿੰਨੀਆਂ ਚੱਪਲਾਂ ਚੁੱਪਲਾਂ ਨਿਕਲੀਆਂ ਨੇਗੀਆਂ ਬੱਚਿਆਂ ਦੀਆਂ, ਕਿਉਂਕਿ ਹੁਣ ਸਵੇਰੇ ਸਵੇਰੇ ਇਹਨੇ ਜਾਣਾ ਹੁੰਦਾ ਵਾ, ਬਸ ਜਿੱਦਾਂ ਦਾ ਇਹ ਤੋਂ ਲੱਗਦਾ ਉੱਦਾਂ ਦਾ ਇਹ ਲਾ ਕੇ ਚਲੀ ਜਾਂਦੀ ਆ। ਕੰਮ ਨਿਬੇੜੂ ਜਿਹਾ ਕੰਮ ਆ ਬਸ। ਤੇ ਪਰ ਗੱਲ ਇਹ ਆ ਵੀ ਜਿੰਨਾ ਟਾਈਮ ਸਫਾਈ ਨਾ ਹੋਵੇ ਉਹਨਾਂ ਟਾਈਮ ਫਿਰ ਆਪ ਦਾ ਮਨ ਨਹੀਂ ਲੱਗਦਾ ਹੈਗਾ। ਹੁਣ ਜਿਹਨੇ ਸਾਰਾ ਦਿਨ ਘਰੇ ਰਹਿਣਾ ਵਾ ਉਹਨੂੰ ਤਾਂ ਸਫਾਈ ਚਾਹੀਦੀ ਆ, ਹਨਾ। ਤੇ ਫਿਰ ਬਾਅਦ ਵਿੱਚ ਫਿਰ ਅਸੀਂ ਸੱਸ ਨੂੰਹ ਦੁਬਾਰਾ ਲੱਗਦੀਆਂ ਹੁੰਦੀਆਂ ਵਾ ਕਰਨ, ਜਾਂ ਮੰਮੀ ਕਰ ਦਿੰਦੀ ਆ ਜਾਂ ਮੈਂ, ਤੇ ਫਿਰ ਅਸੀਂ ਲੱਗਦੇ ਹੁੰਦੇ ਆ ਵੀ ਸਾਰਾ ਦੁਬਾਰਾ ਸਾਫ਼ ਸਫਾਈਆ ਦੁਬਾਰਾ ਕਰੀਏ, ਡਸਟਿੰਗ ਡੁਸਟਿੰਗ ਸਾਰੀ ਦੁਬਾਰਾ ਕਰੀਏ, ਵਿਹੜਾ ਸਾਰਾ, ਕਿਉਂਕਿ ਬਾਈਕ ਤੇ ਸਾਰਾ ਕੁਛ ਬਾਅਦ ਚ ਨਿਕਲਦਾ ਵਾ, ਗੱਡੀ ਵਗੈਰਾ, ਤੇ ਉੱਥੇ ਵੀ ਮਿੱਟੀ ਹੋ ਜਾਂਦੀ ਆ, ਹਨਾ, ਵਿਹੜੇ 'ਚ ਵੀ, ਤੇ ਵਿਹੜਾ ਵੀ ਸਾਰਾ ਦੁਬਾਰਾ ਕਰਨਾ ਪੈਂਦਾ। ਆ ਚੱਕ ਲਓ, ਚੱਕ ਲਿਆ ਨਾ ਝਾੜੂ ਦੁਬਾਰਾ ਫਿਰ ਵਿਹੜੇ ਦੇ ਵਿੱਚ। ਤੇ ਇੱਥੋਂ ਹੁਣ ਗੱਡੀ ਨਿਕਲ ਕੇ ਗਈ ਆ, ਕਿਉਂਕਿ ਹੁਣ ਇਸ ਟਾਈਮ ਸਾਰੇ ਕੰਮਾਂ ਤੇ ਚਲੇ ਜਾਂਦੇ ਆ ਗਿਆਰਾਂ ਕੁ ਵਜੇ ਨੂੰ, ਤੇ ਗਿਆਰਾਂ ਵਜੇ ਫਿਰ ਸਾਰਾ ਇੱਕ ਵਾਰੀ ਸਾਰੀ ਸਫਾਈ ਕਰਨੀ ਪੈਂਦੀ ਆ। ਤੇ ਸਾਰੀ ਸਫਾਈ ਕਰਨ ਦੇ ਕਰਕੇ ਫਿਰ ਦੁਬਾਰਾ ਸਾਨੂੰ ਬਾਰਾਂ ਹੀ ਵੱਜ ਜਾਂਦੇ ਆ ਬਸ ਕੰਮ ਕੁਮ ਖਤਮ ਹੁੰਦੇ ਨੂੰ। ਦੇਖੋ ਮਿੱਟੀ ਦੇਖੋ, ਤੁਹਾਨੂੰ ਮੈਂ ਦਿਖਾ ਰਹੀ ਸੀਗੀ ਮਿੱਟੀ ਵੀਡੀਓ ਦੇ ਵਿੱਚ, ਦੇਖੋ ਮਿੱਟੀ ਕਿੰਨੀ ਆ। ਇਹ ਗੱਡੀ ਦੇ ਟਾਇਰਾਂ ਨਾਲ ਲੱਗ ਲੱਗ ਕੇ ਆਈ ਹੋਈ ਆ ਮਿੱਟੀ, ਹੈ ਨਾ। ਤੇ ਹੁਣ ਇਹ ਦੁਬਾਰਾ ਫੇਰ ਸਾਫ਼ ਸਫਾਈਆ ਕਰਨਾ ਪੈਣਾ ਵਾ।
ਸਰਗੁਣ, ਹਵਾ ਬਹੁਤ ਚੱਲ ਰਹੀ ਹੈ ਅੱਜ।
ਹਵਾ ਦਿਖਾ ਦੇ, ਆ ਦੇ ਆ ਦੇ ਹਵਾ ਹੁਣ ਖੁੱਲਾ ਜਿਹਾ ਆਇਆ।
ਹਾਂ।
ਝਾੜੂ ਲਾਇਆ ਵੀ ਕੀ ਕਰੂਗਾ, ਹਵਾ ਇੰਨੀ ਜ਼ਿਆਦਾ ਚੱਲਦੀ ਆ, ਸਾਰਾ ਝਾੜੂ ਉਦਾਂ ਹੀ ਕਰ ਦਿੰਦੀ ਆ।
ਉਹ ਦੇਖੇ ਕੀ ਕਰ ਰਹੀ ਹੈ, ਉਹ ਦੇਖੇ ਕੀ ਕਰ ਰਹੀ, ਦੇਖੇ ਦੇਖੇ।
ਇਹਨੂੰ ਭੰਗੜੇ ਸਮਝਦੇ ਆ। ਇਹ ਮਸਤ ਬੰਦਾ, ਮਸਤ ਬੰਦਾ ਹੈ ਨਾ ਮੇਰਾ, ਮਸਤ ਪੁੱਤ ਹੈ, ਮਸਤ ਪੁੱਤ। ਸਵੇਰ ਦਾ ਨਿਬੜਿਆ, ਨਾਲ ਹੀ ਦੁਪਹਿਰ ਦਾ ਸ਼ੁਰੂ। ਸਬਜ਼ੀ ਬਣਾਈ ਸੀਗੀ ਕਾਲੇ ਚਨਿਆਂ ਦੀ, ਆਲੂ ਤੇ ਵਿੱਚ ਪਾ ਕੇ ਕਾਲੇ ਚਨੇ, ਕਿਉਂਕਿ ਆਲੂ ਨਾ ਜਿਨ੍ਹਾਂ ਦੇ ਘਰ ਬੱਚੇ ਆ ਉਹਨਾਂ ਨੂੰ ਮੈਨੂੰ ਲੱਗਦਾ ਸਾਰਿਆਂ ਨੂੰ ਹੀ ਪਾਉਣੇ ਪੈਂਦੇ ਹੋਣਗੇ, ਆਲੂ ਬੱਚੇ ਜ਼ਿਆਦਾ ਪਸੰਦ ਕਰਦੇ ਆ। ਬਾਹਰ ਨਾ ਬਹੁਤ ਜ਼ਿਆਦਾ ਠੰਡ ਚਾ ਹੋਈ ਪਈ ਆ ਹਨਾ, ਗੜੇ ਜੇ ਪਏ ਕਰਕੇ ਕਾਫੀ ਜ਼ਿਆਦਾ ਠਾਰੀ ਜੀ, ਮਤਲਬ ਦੁਬਾਰਾ ਠੰਡ ਹੋ ਗਈ ਮੁੜ ਕੇ। ਤੇ ਮੈਂ ਬਣਾਉਣ ਲੱਗੀ ਆ ਰਾਈਸ, ਬੱਚੇ ਪੇਪਰ ਦੇ ਕੇ ਆਉਣ ਵਾਲੇ ਆ, ਪੌਣੇ ਬਾਰਾਂ ਹੋ ਚੁੱਕੇ ਆ ਤੇ ਉਹਨਾਂ ਨੇ ਖਾਣੇ ਆ, ਕਹਿ ਕੇ ਗਏ ਸੀ, ਕਹਿੰਦੇ ਚਨੇ ਬਣੇ ਹੋਏ ਆ, ਅਸੀਂ ਉਹਦੇ ਨਾਲ ਖਾਣੇ ਆ ਰਾਈਸ। ਤੇ ਵੱਡੀ ਬੇਟੀ ਨਾ ਉਹਦੇ ਕੱਪੜੇ ਪਾ ਰਹੀ ਆ, ਉਹ ਤਾਂ ਕਰਕੇ ਰੋਈ ਜਾਂਦੀ ਆ। ਤੇ ਮੈਂ ਹੁਣ ਚਨੇ ਬਣਾ ਲਾਂ ਉਹਨਾਂ ਟਾਈਮ, ਤੇ ਫਿਰ ਆ ਕੇ ਉਹ ਖਾ ਲੈਣਗੇ। ਬੱਚਿਆਂ ਨੂੰ ਭੁੱਖ ਲੱਗੀ ਹੋਊਗੀ ਨਾ, ਆ ਕੇ ਫਿਰ ਖਾ ਲੈਣਗੇ। ਚਲੋ ਹਨਾ। ਸਾਰਾ ਦਿਨ ਕੰਮ ਨਹੀਂ ਖਤਮ ਹੁੰਦਾ ਹਨਾ, ਜਿਹੜਾ ਬੰਦਾ ਘਰੇ ਹੁੰਦਾ ਵਾ ਉਹਨੂੰ ਪਤਾ ਹੁੰਦਾ ਵਾ ਵੀ ਸਾਰਾ ਦਿਨ ਕੰਮ ਨਹੀਂ ਖਤਮ ਹੁੰਦਾ। ਸਵੇਰ ਦਾ ਨਿਬੇੜ ਦਿਓ, ਦੁਪਹਿਰ ਦਾ ਸ਼ੁਰੂ, ਦੁਪਹਿਰ ਦਾ ਨਿਬੇੜੋ, ਸ਼ਾਮ ਨੂੰ ਚਾਹ, ਫਿਰ ਸਾਰੀ ਦਿਹਾੜੀ ਭਾਂਡੇ, ਸਵੇਰੇ ਚੱਕ ਲਓ, ਦੁਪਹਿਰੇ ਚੱਕ ਲਓ, ਭਾਂਡੇ ਤਾਂ ਮਤਲਬ ਸਾਰਾ ਦਿਨ ਹੀ ਰਹਿੰਦੇ ਆ ਵੀ ਸਾਰਾ ਦਿਨ ਸ਼ੈਂਕ ਨਾ ਵਿਚਾਰਾ ਵਿਹਲਾ ਹੁੰਦਾ ਹੀ ਨਹੀਂ ਹੈਗਾ ਹਨਾ, ਵਾਸ਼ ਬੇਸਿਨ ਸਾਰਾ ਦਿਨ ਮਤਲਬ ਕਿ ਭਾਂਡਿਆਂ ਨੂੰ ਚੱਕੀ ਜਾਓ। ਤੇ ਹੁਣ ਮੈਂ ਰਾਈਸ ਧੋ ਕੇ ਸਮਾਰ ਕੇ ਚੰਗੀ ਤਰ੍ਹਾਂ ਤੇ ਉਬਾਲੀ ਹੋਈ ਦਵਾਉਣੀ ਆ ਰਾਈਸ ਨੂੰ, ਇਹਨਾਂ ਨੂੰ ਕੁਛ ਨਹੀਂ, ਬਸ ਤੜਕਾ ਤੁੜਕਾ ਲਾਉਣਾ, ਕਿਉਂਕਿ ਸਬਜ਼ੀ ਦੇ ਵਿੱਚ ਵਧੀਆ ਤੜਕਾ ਲੱਗ ਕੇ ਬਣੀ ਹੋਈ ਆ, ਸਬਜ਼ੀ ਵਿੱਚ ਪਾ ਕੇ ਖਾਣੀ ਆ ਰਾਈਸ ਦੇ, ਤੇ ਇਸ ਲਈ ਵੀ ਇੱਦਾਂ ਹੀ ਰਾਈਸ ਬਣਾਵਾਂਗੇ, ਕੋਈ ਤੜਕਾ ਨਹੀਂ ਲਾਉਣਾ ਹੈਗਾ। ਤੇ ਇੱਥੇ ਬੇਟੀ, ਵੱਡੀ ਬੇਟੀ ਛੋਟੀ ਨੂੰ ਲੈ ਕੇ ਖੜੀ ਹੋਈ ਆ ਵੀ ਇਹ ਥੋੜ੍ਹਾ ਜਿਹਾ ਟਿਕ ਜੂਗੀ, ਤੇ ਉਹ ਸਵੇਰ ਦੀ ਹੋਈ ਅੱਜ ਪੜ੍ਹਦੀ ਪਈ ਸੀਗੀ ਸਾਜਰੇ ਅਰਲੀ ਉੱਠ ਕੇ ਹੀ, ਤੇ ਵਿੱਚ ਵਿੱਚ ਉਹ ਫਿਰ ਰੈਸਟ ਲੈਣ ਆ ਜਾਂਦੀ ਹੁੰਦੀ ਆ ਅੱਧਾ ਪੌਣਾ ਘੰਟਾ ਵਿੱਚ ਦੀ, ਤੇ ਇੰਨੇ ਕੁ ਨਾਲ ਮੈਨੂੰ ਵੀ ਸਹਾਰਾ ਹੋ ਜਾਂਦਾ ਉਹਦਾ। ਤੇ ਇੱਥੇ ਮੈਂ ਰੱਖ ਤੇ ਧੋ ਕੇ ਚੰਗੀ ਤਰ੍ਹਾਂ ਰਾਈਸ, ਤੇ ਵਿੱਚ ਮੈਂ ਥੋੜ੍ਹਾ ਜਿਹਾ ਘਿਓ ਪਾ ਦੂੰਗੀ, ਇੱਕ ਤਾਂ ਉਬਲ ਕੇ ਨਹੀਂ ਬਾਹਰ ਆਉਣਗੇ, ਇੱਕ ਚਲੋ ਟੇਸਟ ਵਧੀਆ ਆ ਜਾਊਗਾ। ਚਮਚ ਦੇਸੀ ਘਿਓ ਦਾ ਪਾਤਾ ਮੈਂ, ਤੇ ਬਸ ਥੋੜ੍ਹਾ ਜਿਹਾ ਪਾ ਦੂੰਗੀ ਨਮਕ, ਤਾਂ ਕਿ ਸਬਜ਼ੀ ਆ ਹੁਣ ਜਿਹੜੀ ਉਹ ਰੋਟੀਆਂ ਦੇ ਅਕੋਰਡਿੰਗ ਬਣੀ ਹੋਈ, ਰੋਟੀ ਖਾਣ ਦੇ ਅਕੋਰਡਿੰਗ ਉਨੀ ਕੁ ਉਹਦੇ ਵਿੱਚ ਹੈਗੀ ਆ। ਜੇ ਹੁਣ ਆਪਾਂ ਰਾਈਸ ਨਾਲ ਖਾਵਾਂਗੇ ਤਾਂ ਫਿਰ ਫੋਕੇ ਜਿਹਾ ਲੱਗਦਾ ਰਹਿੰਦਾ, ਤੇ ਇਸ ਲਈ ਥੋੜ੍ਹੇ ਜਿਹਾ ਵਿੱਚ ਨਮਕ ਪਾਤਾ। ਤੇ ਲਓ ਜੀ, ਆਪਣੇ ਰਾਈਸ ਆ ਥੋੜ੍ਹੇ ਟਾਈਮ ਦੇ ਵਿੱਚ ਹੀ ਬਣ ਕੇ ਹੋ ਗਏ ਰੈਡੀ, ਦਸ ਪੰਦਰਾਂ ਮਿੰਟ ਹੀ ਲੱਗਦੇ ਆ। ਤੇ ਕੜਾਹੀ ਦੇ ਵਿੱਚ ਇੱਦਾਂ ਵਾ ਵੀ ਖਿਲੇ ਖਿਲੇ ਜਿਹੇ ਬਣ ਜਾਂਦੇ ਆ, ਤੇ ਕੁੱਕਰ ਦੇ ਵਿੱਚ ਮੈਨੂੰ ਘੱਟ ਹੀ ਪਸੰਦ ਆ ਬਣਾਉਣੇ, ਮੈਂ ਬਹੁਤ ਘੱਟ ਰਾਈਸ ਕੁੱਕਰ ਦੇ ਵਿੱਚ ਬਣਾਉਂਦੀ ਹਾਂ। ਮੈਂ ਸਾਰੇ ਤਰ੍ਹਾਂ ਦੇ ਰਾਈਸ ਆ ਜਿਹੜੇ ਕੜਾਹੀ 'ਚ ਹੀ ਬਣਾਉਂਦੀ ਹੁੰਦੀ ਹਾਂ, ਤੇ ਵਧੀਆ ਬਣ ਕੇ ਰੈਡੀ ਹੋ ਜਾਂਦੇ ਆ। ਬਸ ਹੁਣ ਇੱਥੇ ਦੋ ਚਾਰ ਮਿੰਟ ਘੱਟ 'ਤੇ ਕਰਕੇ ਰੱਖ ਦੂੰਗੀ, ਤੇ ਫਿਰ ਉਸ ਤੋਂ ਬਾਅਦ ਬਹੁਤ ਵਧੀਆ ਬਣ ਕੇ ਹੋ ਜਾਣਗੇ ਜਦ ਤੱਕ ਬੱਚੇ ਆਉਣਗੇ।
ਤੇ ਕੰਮ ਆਪਣਾ ਸਾਰਾ ਨਿਪਟ ਗਿਆ ਸੀਗਾ। ਰਾਈਸ ਆ ਜਿਹੜੇ ਆਲਮੋਸਟ ਡਨ ਆ, ਬਣੇ ਪਏ ਆ, ਬਸ ਥੋੜਾ ਜਿਹਾ ਹੋਰ ਹੋ ਜਾਊਗਾ। ਬਸ ਬੱਚੇ ਵੀ ਆਉਣ ਵਾਲੇ ਆ, ਲੈਣ ਗਈ ਹੋਈ ਆ ਬੇਟੀ। ਤੇ ਇਹਨੂੰ ਅੱਜ ਪਤਾ ਨਹੀਂ ਕੀ ਹੋਇਆ ਹੋਇਆ, ਇਹ ਬਸ ਐਦਾਂ ਹੀ ਟੀਹੀ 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 ਕਰੀ ਜਾਂਦੀ ਆ। ਸੌ ਕੇ ਵੀ ਉੱਠ ਗਈ, ਨਵਾ ਧਵਾ ਵੀ ਦਿੱਤਾ, ਬਸ ਪਰ ਐਦਾਂ ਹੀ ਕਰੀ ਜਾਂਦੀ ਆ। ਪਤਾ ਨਹੀਂ ਕੋਈ ਕੋਈ ਦਿਨ ਇਹਦਾ ਇਦਾਂ ਦਾ ਹੁੰਦਾ ਵਾ ਵੀ ਇਹ ਸਾਰਾ ਦਿਨ ਬਸ ਐਦਾਂ ਹੀ ਕਰੀ ਜਾਂਦੀ ਆ। ਹੁਣ ਨਾ ਤਾਂ ਬੱਚੇ ਦਾ ਪਤਾ ਲੱਗਦਾ ਵੀ ਇਹਦਾ ਕੁਝ ਦੁਖਦਾ ਹੋਊਗਾ ਜਾਂ ਕਿਵੇਂ, ਹਨਾ। ਨਾ ਤਾਂ ਦੇਖੋ ਹੁਣ ਸ਼ਰਾਰਤਾਂ ਦੇਖੋ, ਇਹ ਹੈ ਨਾ, ਇਹ ਮੈਨੂੰ ਦਿੰਦੀ ਨਹੀਂ ਹੈਗੀ, ਮੂੰਹ 'ਚ ਪਾਉਂਦੀ ਆ, ਪਲਾਸਟਿਕ ਆ, ਮੈਨੂੰ ਆਪ ਨੂੰ ਵੀ ਲੱਗਦਾ ਵੀ ਨਹੀਂ ਪਾਉਣਾ ਚਾਹੀਦਾ, ਪਰ ਜੇ ਮੈਂ ਲੈਂਦੀ ਆ ਫਿਰ ਜ਼ਿਆਦਾ ਰੋਂਦੀ ਆ। ਬਸ ਅੱਜ ਬਹਾਨੇ ਭਾਲੀ ਜਾਂਦੀ ਆ ਰੋਣ ਦੇ, ਤੁਹਾਨੂੰ ਦੇਖ ਕੇ ਖੁਸ਼ ਹੋ ਜਾਂਦੀ ਆ। ਲੋ ਸਾਰਿਆਂ ਨਾਲ ਮਿਲ ਕੇ ਖੁਸ਼ ਹੋ ਜਾਂਦਾ ਤੂੰ। ਇਹਨੂੰ ਨਾ ਆਪਣਾ ਆਪ ਦੇਖਦਾ ਵਾ ਜਦੋਂ ਵੀਡੀਓ ਦੇ ਵਿੱਚ, ਫਿਰ ਖੁਸ਼ ਹੁੰਦੀ ਆ। ਤੇ ਮੰਮਾ ਅੱਜ ਚਲੇ ਗਏ ਸੀ ਇੱਧਰ ਕਿਸੇ ਦੇ ਘਰ, ਤੇ ਬਸ ਮਿਲਣ ਗਿਲਣ ਆਪਣੀਆਂ ਫਰੈਂਡਸ ਨੂੰ। ਤੇ ਮੰਮੀ ਉੱਧਰ ਗਏ ਹੋਏ, ਅੱਜ ਕੋਈ ਨਹੀਂ ਹੈਗਾ। ਵੱਡੀ ਬੇਟੀ ਸੀਗੀ ਘਰੇ, ਉਹਦਾ ਅੱਜ ਪੇਪਰ ਨਹੀਂ ਹੈਗਾ ਤੇ ਉਹ ਅੱਜ ਘਰੇ ਸੀ। ਹੁਣ ਉਹੀ ਲੈਣ ਗਈ ਹੋਈ ਆ ਬੱਚਿਆਂ ਨੂੰ, ਉਹਨਾਂ ਨੂੰ ਲਿਆਊਗੀ ਹੁਣ ਆ ਕੇ। ਚਲੋ ਬੱਚੇ ਕੁਛ ਖਾ ਲੈਣਗੇ। ਮਾਰਨਿੰਗ ਤਾਂ ਜਿੰਨਾ ਮਰਜ਼ੀ ਕਹਿ ਲਓ, ਤੇ ਬਸ ਉਹ ਅੱਧੀ ਕੁ ਪਰੌਂਠੀ ਮਸਾਂ ਹੀ ਦੁੱਧ ਦੇ ਨਾਲ ਖਾ ਕੇ ਜਾਣੀ ਆ, ਕੁਛ ਨਹੀਂ ਖਾ ਕੇ ਜਾਂਦੇ। ਦਹੀਂ 'ਚ ਜੇ ਦਿੰਨੀ ਆ ਮਿੱਠਾ ਮੁੱਠਾ ਪਾ ਕੇ, ਖੰਡ ਪਾ ਕੇ, ਕਹਿੰਦੇ ਹੁੰਦੇ ਚੰਗਾ ਹੁੰਦਾ ਨਾ ਦਹੀਂ ਖਵਾਉਣਾ ਖੰਡ ਪਾ ਕੇ। ਵੈਸੇ ਤਾਂ ਆਪਣੇ ਇਹ ਹੈ ਵੀ ਐਨਰਜੀ ਬੂਸਟ ਹੁੰਦੀ ਆ ਹਨਾ, ਉਹਦੇ ਨਾਲ ਬੱਚੇ ਵਧੀਆ ਰਹਿੰਦੇ ਆ ਪੇਪਰ ਕਰਨ ਵੇਲੇ। ਤੇ ਪਰ ਵੀ ਮੰਨਿਆ ਜਾਂਦਾ ਵਾ ਵੀ ਵਧੀਆ ਹੁੰਦਾ, ਚਾਹੇ ਜਿਵੇਂ ਮਰਜ਼ੀ ਲਾ ਲਓ ਹਨਾ। ਤੇ ਮੈਂ ਉਹ ਦਿੰਨੀ ਆ, ਉਹ ਵੀ ਉਹਨਾਂ ਨੇ ਇੱਕ ਦੋ ਚਮਚ ਮਸਾਂ ਖਾਣੇ ਆ, ਵੀ ਹੁੰਦਾ ਵੀ ਚਲੋ ਬੱਚਾ ਕੁਛ ਤਾਂ ਖਾਵੇ। ਤੇ ਹੁਣ ਪੇਪਰ ਦੇ ਵਿੱਚ ਕੁਛ ਨਹੀਂ ਖਾਣਾ ਹੁੰਦਾ, ਹੁਣ ਤਾਂ ਪਤਾ ਹੀ ਆ ਵੀ ਪੇਪਰ ਦੇ ਵਿੱਚ ਥੋੜਾ ਅਗਲਾ ਬ੍ਰੇਕ ਥੋੜੀ ਦਊਗਾ ਹਨਾ ਇਹਨਾਂ ਨੂੰ ਖਾਣ ਲਈ, ਤੇ ਘਰੇ ਆ ਕੇ ਖਾਣਾ ਹੁੰਦਾ। ਹੁਣ ਮਾਰਨਿੰਗ ਦੇ ਗਏ ਹੋਏ ਬੱਚੇ ਦੇਖ ਲਓ ਤੁਸੀਂ, ਹੁਣ ਕਿੰਨੇ ਵਜੇ ਉੱਠੀ ਸੀਗੀ ਬੇਟੀ ਮੇਰੀ, ਸਾਢੇ ਛੇ ਵਜੇ ਉੱਠ ਗਈ ਸੀ। ਸਾਢੇ ਛੇ ਵਜੇ ਦੀ ਉੱਠੀ ਹੋਈ ਹੁਣ ਉਹਨੇ ਆ ਕੇ ਕੁਛ ਖਾਣਾ। ਤੇ ਫਿਰ ਹੁੰਦਾ ਵੀ ਇਹਨਾਂ ਨੇ ਮਨਪਸੰਦ ਦਾ ਹੀ ਕੁਛ ਬਣਾ ਦਿਓ, ਬੱਚੇ ਰੱਜ ਕੇ ਖਾ ਲੈਣਗੇ। ਹੁਣ ਕਹਿ ਕੇ ਗਏ ਸੀਗੇ ਵੀ ਚਨੇ ਬਣੇ ਹੋਏ ਆ, ਚਨੇ ਬਣੇ ਹੋਣ, ਰਾਜਮਾਂਹ ਬਣੇ ਹੋਣ, ਫਿਰ ਇਹਨਾਂ ਨੂੰ ਹੁੰਦਾ ਵੀ ਸਾਨੂੰ ਚੌਲ ਬਣਾ ਦਿਓ। ਤੇ ਫਿਰ ਮੈਂ ਕਿਹਾ ਚੱਲ ਮੈਂ ਰਾਈਸ ਬਣਾ ਦਿੰਦੀ ਆ, ਤੇ ਜਦ ਆਉਣਗੇ ਤੇ ਖਾ ਲੈਣਗੇ ਹਨਾ। ਦੁਪਹਿਰੇ ਦੇਖ ਲਾਂਗੇ ਜੇ ਕੁਛ ਹੋਰ ਖਾਣਾ ਹੋਊਗਾ, ਵੈਸੇ ਤਾਂ ਇਹਨਾਂ ਨੇ ਇਹੀ ਖਾ ਲੈਣੇ ਆ ਰਾਈਸ ਹੀ, ਕਿਉਂਕਿ ਮੈਂ ਥੋੜ੍ਹਾ ਜਿਹਾ ਜ਼ਿਆਦਾ ਹੀ ਬਣਾ ਲਏ। ਤੇ ਘਰ ਵੀ ਸੁੰਨਾ ਸੁੰਨਾ ਖਾਣ ਨੂੰ ਆਉਂਦਾ, ਮੈਂ ਮੈਥੋਂ ਤਾਂ ਇੱਕ ਘੰਟਾ ਨਹੀਂ ਰਿਹਾ ਜਾਂਦਾ, ਪਤਾ ਨਹੀਂ ਆਦਤ ਨਹੀਂ ਬਣੀ ਹੋਈ। ਪੇਕਿਆਂ ਦੇ ਘਰੇ ਵੀ ਸਾਰੀ joint ਫੈਮਲੀ ਸੀ, ਇੱਥੇ ਵੀ ਸਾਰੇ ਜੁਆਇੰਟ ਆ, ਮੈਥੋਂ ਤਾਂ ਇੱਕ ਘੰਟਾ ਨਹੀਂ ਰਿਹਾ ਜਾਂਦਾ ਹੈਗਾ ਬਿਨਾਂ, ਮਤਲਬ ਸੁੰਨਾ ਘਰ ਖਾਣ ਨੂੰ ਆਉਂਦਾ ਜੇ ਕੋਈ ਨਾ ਹੋਵੇ ਘਰੇ ਤਾਂ। ਹਜੇ ਤਾਂ ਮੇਰੀ ਬੇਟੀ ਹੈਗੀ ਹੈ, ਇਹ ਵਿਚਾਰੀ ਮੇਰੇ ਸਾਥੀ ਮੇਰੇ ਨਾਲ ਬੋਲਦੀ ਰਹਿੰਦੀ ਆ ਕੁਛ ਨਾ ਕੁਛ ਹੈ ਨਾ, ਰੌਲਾ ਰੱਪਾ ਪਾਉਂਦੀ ਰਹਿੰਦੀ ਆ। ਤੇ ਨਹੀਂ ਤਾਂ ਮੈਨੂੰ ਬਹੁਤ ਔਖਾ, ਮੈਂ ਤਾਂ ਪੰਦਰਾਂ ਮਿੰਟ ਵੀ ਕੀ ਹੁੰਦੇ ਨਾ ਉਹ ਵੀ ਨਹੀਂ ਰਹਿ ਸਕਦੀ। ਜਦੋਂ ਕੋਈ ਨਾ ਘਰੇ ਹੋਵੇ ਫਿਰ ਤਾਂ ਨਾ ਟੀ ਵੀ ਦੇਖਣ ਨੂੰ ਜੀ ਕਰੇ, ਨਾ ਕੁਛ ਵੀ ਕੋਈ ਮੈਗਜ਼ੀਨ ਪੜ੍ਹ ਲਈਏ, ਕਿਸੇ ਚੀਜ਼ ਨੂੰ ਨਹੀਂ ਜੀ ਕਰਦਾ। ਇੱਥੋਂ ਤੱਕ ਕਿ ਫੋਨ ਚਲਾਉਣ ਨੂੰ ਵੀ ਨਹੀਂ ਮਨ ਕਰਦਾ ਹੁੰਦਾ, ਬਸ ਇਹੀ ਹੁੰਦਾ ਵੀ ਡਰ ਜਿਹਾ ਲੱਗਿਆ ਰਹਿੰਦਾ। ਹੁਣ ਪਰ ਮੈਂ ਜਦੋਂ ਵਿਹਲੀ ਹੁੰਦੀ ਹਾਂ, ਮੈਂ ਫਿਰ ਫੋਨ ਚੱਕ ਲੈਂਦੀ ਹਾਂ ਅਤੇ ਰਿਕਾਰਡ ਕਰਨਾ ਸ਼ੁਰੂ ਕਰ ਦਿੰਦੀ ਹਾਂ, ਤੁਹਾਡੇ ਨਾਲ ਹੀ ਗੱਲਾਂ ਬਾਤਾਂ ਮਾਰ ਲੈਂਦੀ ਹਾਂ। ਅਤੇ ਚਲੋ ਵਧੀਆ ਗੱਲ ਆ ਹੈ ਨਾ, ਜਿੰਨਾ ਕੁ ਟਾਈਮ ਨਿਭੀ ਜਾਂਦੀ ਆ ਨਿਭਾਈ ਜਾਂਦੇ ਆ। ਬਾਕੀ ਔਖਾ ਬਹੁਤ ਆ joint ਫੈਮਲੀਆਂ ਵਿੱਚ ਰਹਿਣ ਦਾ। ਇਹ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦੀ ਹਾਂ, ਔਖਾ ਵੀ ਬਹੁਤ ਆ ਕਿਉਂਕਿ ਆਪਾਂ ਨੂੰ ਹਰ ਇੱਕ ਬੰਦੇ ਦੇ ਅਕੋਰਡਿੰਗ ਚੱਲਣਾ ਪੈਂਦਾ। ਜੇ ਆਪਾਂ ਨਹੀਂ ਕਿਸੇ ਮੈਂਬਰ ਦੇ ਅਕੋਰਡਿੰਗ ਚੱਲਾਂਗੇ ਤਾਂ ਫਿਰ ਸਾਡੇ 'ਤੇ ਉਂਗਲ ਉੱਠੂਗੀ, ਠੀਕ ਆ ਨਾ, ਇਹ ਹੁੰਦਾ ਵਾ। ਲਓ ਜੀ, ਇੰਨੇ ਨੂੰ ਗੱਲਾਂ ਕਰਦੇ ਕਰਦੇ ਬੱਚੇ ਆ ਗਏ ਆ। ਦੂਜੀ ਨੂੰ ਲੈਣ ਗਈ ਆ ਹਨਾ। ਆਈ ਨਹੀਂ ਸੀ ਦੀਦੀ ਹਜੇ ਪੇਪਰ ਕਰਕੇ? ਆਈ ਨਹੀਂ ਸੀ। ਤੇਰਾ ਪੇਪਰ ਕਿੱਦਾਂ ਦਾ ਹੋਇਆ?
ਪੇਪਰ ਸੌਖਾ ਸੀ।
ਸੌਖਾ ਸੀ, ਵਧੀਆ ਹੋ ਗਿਆ। ਚੱਲ ਆ ਜਾ ਫਿਰ, ਕਰ ਲਾ ਚੇਂਜ। ਮੈਂ ਰਾਈਸ ਬਣਾ ਲਏ ਤੇ ਉਹ ਖਾ ਲਿਓ, ਠੀਕ ਆ? ਚੇਂਜ ਕਰ ਲਓ ਮੇਰੇ ਬੱਚੇ। ਰੋਜ਼ ਪੁੱਛਦੇ ਆ, ਕਹਿਣਗੇ ਪੇਪਰ ਬਹੁਤ ਵਧੀਆ ਹੋ ਗਿਆ, ਬਾਕੀ ਰਿਜ਼ਲਟ ਦੇਖ ਕੇ ਪਤਾ ਲੱਗੂਗਾ। ਵੈਸੇ ਪਰਮਾਤਮਾ ਦੀ ਕਿਰਪਾ ਨਾਲ ਪੜ੍ਹਦੇ ਸਾਰੇ ਬੱਚੇ ਵਧੀਆ ਵਾ, ਕੋਈ ਐਂ ਨਹੀਂ ਹੈਗਾ ਵੀ ਨਹੀਂ ਪੜ੍ਹਨ ਵਾਲਾ ਬੱਚਾ ਹੈਗਾ, ਸਾਰੇ ਹੀ ਬੱਚੇ ਬਹੁਤ ਵਧੀਆ ਪੜ੍ਹਦੇ ਆ, ਆਪਦੀ ਮਿਹਨਤ ਬਹੁਤ ਕਰਦੇ ਆ ਹਨਾ, ਤੇ ਸੋਹਣੇ ਮਾਰਕਸ ਵੀ ਸੋਹਣੇ ਲੈ ਕੇ ਆਉਂਦੇ ਆ। ਕਦੇ ਐਂ ਨਹੀਂ ਹੋਇਆ ਵੀ ਮਨ ਨੂੰ ਐਂ ਨਹੀਂ ਹੋਇਆ ਕਿ ਵੀ ਨਹੀਂ, ਤੇ ਨਾ ਆਪਾਂ ਇੰਨਾ ਵੀ ਇੱਦਾਂ ਕੀਤਾ ਵੀ ਉਹਦੇ ਮੁੰਡੇ ਨੇ ਇੰਨੇ ਨੰਬਰ ਲੈ ਲਏ ਤੂੰ ਕਿਉਂ ਨਹੀਂ ਲਏ, ਉਹਦੀ ਕੁੜੀ ਨੇ ਇੰਨੇ ਨੰਬਰ ਲਏ ਤੂੰ ਕਿਉਂ ਨਹੀਂ ਲਏ, ਹੈ ਨਾ। ਹਰ ਇੱਕ ਬੱਚੇ ਦਾ ਆਪਣਾ ਇੱਕ ਹੁੰਦਾ ਵਾ, ਮਤਲਬ ਕੋਈ ਬੱਚਾ ਕਿਸ ਚੀਜ਼ ਦੇ ਵਿੱਚ ਉੱਪਰ ਜਾਂਦਾ, ਕਿਸੇ ਕੋਈ ਬੱਚਾ ਕਿਸੇ 'ਚ, ਕੋਈ ਕੋਈ ਫੀਲਡ ਦੇ ਵਿੱਚ ਉੱਪਰ ਹੁੰਦਾ, ਕੋਈ ਕੋਈ 'ਚ। ਆਹ ਦੇਖੋ ਬਸ ਇੱਦਾਂ ਹੀ ਕਰੀ ਜਾਂਦੀ ਆ ਅੱਜ, ਇੱਦਾਂ ਹੀ ਕਰੀ ਜਾਂਦੀ ਆ, ਪਤਾ ਨਹੀਂ ਇਹਨੂੰ ਕੀ ਹੋਇਆ ਹੋਇਆ ਵਾ। ਚਲ ਮੈਨੂੰ ਚੱਕ ਲਾਂ ਫਿਰ, ਠੀਕ ਆ। ਲਓ ਜੀ, ਬੇਟਾ ਤੁਹਾਨੂੰ ਗੱਲ ਕਰਨਾ ਚਾਹੁੰਦਾ ਤੁਹਾਡੇ ਨਾਲ ਕੋਈ।
ਮੇਰੀ ਕਲਾਸਮੇਟ ਦਾ ਅੱਜ ਬਰਥਡੇ ਸੀਗਾ, ਨਾਮ ਖੁਸ਼ੀ ਆ, ਤੇ ਉਹਨੇ ਟੂ ਟੂ ਕੈਂਡੀਆਂ ਦਿੱਤੀਆਂ ਸੀ।
ਹੂੰ ਹੂੰ ਅੱਛਾ,
ਇੱਕ ਕੈਂਡੀ ਮੈਂ ਸਕੂਲੇ ਹੀ ਖਾ ਗਿਆ, ਇੱਕ ਗੁਰਵੀਰ ਦੀ ਦਿੱਲੀ ਆ ਦੇ ਸ਼ੇਅਰ ਕਰ ਲਓ।
ਦੇਖਿਆ ਦੇਖਿਆ, ਦੀਦੀ ਲਈ ਇੱਕ ਹੁਣ ਤਾਂ ਦਿੰਦੇ ਆ ਵੰਡ ਵੰਡ ਹਨਾ। ਮੈਂ ਵੀ ਇੱਦਾਂ ਹੀ ਕਰਦੀ ਹੁੰਦੀ ਸੀ, ਮੈਂ ਆਪਦੇ ਬ੍ਰਦਰ ਲਈ ਨਾ ਕੋਈ ਵੀ ਚੀਜ਼ ਹੋਣੀ ਮੈਂ ਆਪਦੇ ਬ੍ਰਦਰ ਲਈ ਰੱਖਣੀ, ਵੀ ਮੈਂ ਆਪਦੇ ਕੋਈ ਵੀ ਮਤਲਬ ਚੀਜ਼ ਕੋਈ ਖਰੀਦਣੀ, ਚਾਹੇ ਪੰਜ ਰੁਪਏ ਦੀ, ਚਾਹੇ ਦੋ ਰੁਪਏ ਦੀ, ਚਾਹੇ ਇੰਨੇ ਕੁ ਮਿਲਦੇ ਹੁੰਦੇ ਸੀ ਜਦ ਜੇਬ ਜੇਬ ਖਰਚਾ ਇੱਕ ਦੋ ਰੁਪਈਏ, ਜਿੰਨੇ ਕੁ ਦੀ ਵੀ ਲਿਆਉਣੀ ਮੈਂ ਆਪਦੇ ਬ੍ਰਦਰ ਲਈ ਜ਼ਰੂਰ ਰੱਖਣੀ ਹੈ ਨਾ। ਇਹ ਵੀ ਦੇਖ ਲਾ ਹੁਣ ਇੱਕ ਆ ਬਚਾ ਕੇ ਆਪਦੀ ਦੀਦੀ ਲਈ ਲੈ ਕੇ ਆਇਆ। ਇਹ ਆ ਬੱਚਿਆਂ ਦਾ ਪਿਆਰ। ਪਰਮਾਤਮਾ ਕਰੇ ਤੁਹਾਡਾ ਪਿਆਰ ਨਾ ਹਮੇਸ਼ਾ ਭੈਣ ਭਾਈਆਂ ਦਾ ਬਣਿਆ ਰਵੇ ਸਾਰੀ ਉਮਰ ਲਈ, ਇੱਦਾਂ ਹੀ ਸ਼ੇਅਰ ਕਰਦੇ ਰਹੋ, ਬਹੁਤ ਵਧੀਆ ਗੱਲ ਆ, ਸ਼ੇਅਰ ਕਰਨਾ ਵੀ ਚਾਹੀਦਾ। ਤੇ ਲਓ ਜੀ, ਇਹ ਤੁਹਾਡੇ ਨਾਲ ਮਿਲਣਾ ਚਾਹੁੰਦਾ ਸੀ, ਕਹਿੰਦਾ ਮੈਂ ਨਾ ਗੱਲ ਕਰਨੀ ਆ ਤੇ ਵੱਡੇ ਮੰਮਾ ਵੀ ਵੀਡੀਓ ਔਨ ਕਰੋ। ਮੈਂ ਕਿਹਾ ਚਲੋ ਕਰ ਲਓ, ਕੋਈ ਗੱਲ ਨਹੀਂ। ਚਲੋ ਫਿਰ ਕੱਪੜੇ ਚੇਂਜ ਕਰ ਲਓ, ਜਦੋਂ ਦੀਦੀ ਆਈ ਨਾ ਆਪ ਦੇ ਦਿਓ, ਠੀਕ ਆ।
ਆਜੋ ਜੀ, ਆਜੋ ਆਜੋ ਆਜੋ, ਤੁਹਾਡੀ ਵੇਟ ਹੋ ਰਹੀ ਸੀ, ਦਲਰਾਜ ਆ ਗਿਆ ਸੀ। ਹਾਂਜੀ, ਪੇਪਰ ਦੱਸੋ ਕਿੱਦਾਂ ਹੋਇਆ?
ਬਹੁਤ
ਬਹੁਤ ਵਧੀਆ, ਪਰਫੈਕਟ। ਜਿੰਨਾ ਵਧੀਆ ਆਉਂਦਾ ਸੀ ਓਨਾ ਵਧੀਆ ਹੋ ਗਿਆ ਪੇਪਰ।
ਇਹ ਕਹਿੰਦੇ ਲੈਂਥੀ ਸੀਗਾ ਪੇਪਰ।
ਲੈਂਥੀ ਸੀਗਾ।
ਜਦ ਪੇਪਰ ਲੈਣ ਚ ਪੰਦਰਾਂ ਮਿੰਟਸ ਰਹਿ ਗਏ ਸੀਗੇ ਉਦੋਂ ਖਤਮ।
ਖਤਮ ਹੋਇਆ। ਕੋਈ ਨਾ, ਫਿਰ ਪੰਦਰਾਂ ਮਿੰਟ ਪਹਿਲਾਂ ਖਤਮ ਹੋ ਗਿਆ, ਬਹੁਤ ਵਧੀਆ ਗੱਲ ਆ। ਉਹਨਾਂ ਨੇ ਉਨਾ ਕੀ ਟਾਈਮ ਰੱਖਿਆ ਹੁੰਦਾ ਬੱਚੇ।
ਮੈਂ ਮੈਂ ਦੀਦੀ ਨੂੰ ਵੀ ਦੱਸਿਆ ਬਈ ਜਦ ਪੰਦਰਾਂ ਮਿੰਟਸ ਰਹਿ ਗਏ ਸੀਗੇ ਔਰ ਮੈਂ ਕੀ ਕੀਤਾ, ਰਾਈਟਿੰਗ ਦੇ ਹਾਰਟ ਨੇ ਮਿਲੀ ਥੋੜੀ ਥੋੜੀ ਰਾਈਟਿੰਗ ਹੀ ਕਰਕੇ ਆਈ ਹਾਂ।
ਹੂੰ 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 ਠੀਕ ਆ। ਨਹੀਂ, ਫਿਰ ਵੀ ਪੰਦਰਾਂ ਮਿੰਟ ਬਹੁਤ ਹੁੰਦੇ ਆ। ਰੀਡ ਕਰ ਲਈ ਸੀ ਇੱਕ ਵਾਰੀ ਦੁਬਾਰਾ? ਚਲੋ ਫਿਰ ਕਰ ਲਓ ਚੇਂਜ। ਚਨੇ ਬਣ ਉਹ ਚਨਿਆਂ ਨਾਲ ਚਾਵਲ ਬਣ ਗਏ। ਠੀਕ ਆ, ਖੁਸ਼?
ਹੂੰ ਹੂੰ ਹੂੰ।
ਚਲੋ। ਲਓ ਜੀ, ਦਾਦੀ ਪੋਤੇ ਪੋਤੀਆਂ ਦਾ ਪਿਆਰ, ਦਾਦੀ ਖਵਾ ਰਹੇ ਆਪਣੇ ਹੱਥਾਂ ਨਾਲ ਸਾਰਿਆਂ ਨੂੰ ਇੱਕ ਇੱਕ ਚਮਚ। ਤੇ ਚਲੋ ਜੀ, ਇੱਥੇ ਹੀ ਆਪਾਂ ਕਰ ਦਿੰਦੇ ਆ ਵੀਡੀਓ the and. ਮੇਰੀ ਵੀਡੀਓ ਤੁਹਾਨੂੰ ਕੁਝ ਵੀ ਚੰਗਾ ਲੱਗਿਆ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਸਤਿ SHREE AKAL JI ਸਾਰਿਆਂ ਨੂੰ।